ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸਰਦੂਲਗੜ੍ਹ ਦੀ ਟੀਮ ਵੱਲੋਂ ਪਿੰਡ ਜਟਾਣਾ ਕਲਾਂ ਦੇ ਵਿੱਚ ਜਾ ਕੇ ਖੇਤਾਂ ਦੇ ਵਿੱਚ ਦੇਖਿਆ ਗਿਆ ਕਿ ਜਿਹੜੀ ਸਰਕਾਰ ਵੱਡੇ ਵੱਡੇ ਵਾਅਦੇ ਤੇ ਗੱਪ ਮਾਰਦੀ ਸੀ ਕਿ ਕਿਸਾਨਾਂ ਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਪ੍ਰਸ਼ਾਸਨ ਖੇਤਾਂ ਵਿੱਚ ਭੇਜ ਕੇ ਕਹਿ ਰਹੀ ਸੀ ਕਿ ਪਰਾਲੀ ਨੂੰ ਅੱਗ ਨਾ ਲਾਓ, ਤੁਸੀਂ ਖੇਤਾਂ ਦੇ ਵਿੱਚ ਬੈਠੇ ਬਿਠਾਈ ਜੀਰੀ ਦੀ ਰਹਿੰਦ ਖੂੰਹਦ 'ਚ ਕਣਕ ਬੀਜੋ। ਅੱਜ ਉਹ ਤੁਹਾਡੇ ਸਾਹਮਣੇ ਆ। ਇਸ ਕਿਸਾਨ ਭਰਾ ਨੇ ਖੇਤਾਂ ਦੇ ਵਿੱਚ ਲਗਭਗ 4 ਏਕੜ ਦੇ ਕਰੀਬ ਜ਼ਮੀਨ ਆ ਇਸ ਕੋਲ, ਉਹ ਵੀ ਠੇਕੇ ਤੇ ਲਈ ਹੋਈ ਆ। 4 ਕਿੱਲੇ ਜ਼ਮੀਨ 'ਚ ਬਿਨਾਂ ਜੀਰੀ ਨੂੰ ਅੱਗ ਲਾਇਆ ਰਹਿੰਦ ਖੂੰਹਦ ਨੂੰ ਕਣਕ ਬੀਜੀ ਸੀ ਤੇ ਤੁਹਾਡੇ ਸਾਹਮਣੇ ਆ, ਖੇਤ ਬਿਲਕੁਲ ਸੁੰਡ ਪੈਣ ਦੇ ਕਾਰਨ ਖਤਮ ਹੋ ਚੱਲਿਆ। ਇਹ ਇਕੱਲਾ ਕਿਸਾਨ ਨਹੀਂ, ਦਰਜਨਾਂ ਦੇ ਕਰੀਬ ਕਿਸਾਨ ਮਰਨ ਲਈ ਜਮਾਂ ਤਿਆਰ ਨੇ, ਕਿਉਂਕਿ ਉਹਨਾਂ ਦੀਆਂ ਕਣਕਾਂ ਤੋਂ ਖੇਤਾਂ 'ਚੋਂ ਵਾਹਣ ਵਿਹਲੇ ਹੋ ਚੁੱਕੇ ਨੇ। ਜੋ ਸਰਕਾਰ ਦੇ ਆਦੇਸ਼ਾਂ ਅਨੁਸਾਰ ਇਹਨਾਂ ਨੇ ਸੁਪਰ ਸੀਡਰ ਨਾਲ ਕਣਕ ਬੀਜੀ ਸੀ, ਅੱਜ ਖੇਤ ਬਿਲਕੁਲ ਤੁਹਾਡੇ ਸਾਹਮਣੇ ਆ। ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਖੇਤ ਵੀ ਦਿਖਾਏ ਜਾਣ, ਖੇਤ ਬਿਲਕੁਲ ਖਾਲੀ ਪਏ ਨੇ। ਇਸ ਲਈ ਸੁੱਤੇ ਪਏ ਪ੍ਰਸ਼ਾਸਨ ਤੇ ਸਰਕਾਰ ਨੂੰ ਚੈਲੰਜ ਕਰਦੇ ਆ ਕਿ ਜੇ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੁਖੀ ਕਿਸਾਨਾਂ ਦੀ ਬਾਂਹ ਨਾ ਫੜੀ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸਰਦੂਲਗੜ੍ਹ ਵੱਲੋਂ ਅਤੇ ਜ਼ਿਲ੍ਹੇ ਨਾਲ ਰਾਏ ਕਰਕੇ ਵੱਡੇ ਸੰਘਰਸ਼ ਵਿੱਢੇ ਜਾਣਗੇ। ਇਸ ਦੀ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਤੇ ਪ੍ਰਸ਼ਾਸਨ ਹੋਊਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਬਲਾਕ ਸਰਦੂਲਗੜ੍ਹ ਦੇ ਝੁਨੀਰ ਦੇ ਕਿਸਾਨਾਂ ਤੇ ਤੀਹਰੀ ਮਾਰ ਪੈ ਚੁੱਕੀ ਆ। ਗੜਿਆਂ ਨਾਲ ਨੁਕਸਾਨੀ ਫਸਲ ਦਾ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਉਸ ਤੋਂ ਬਾਅਦ ਮੰਡੀਆਂ ਦੇ ਵਿੱਚ ਜੀਰੀ ਲਈ ਰੁਲੇ ਨੇ। 130 ਰੁਪਏ ਕਾਟ ਇਹਨਾਂ ਦੀ ਪ੍ਰਤੀ ਕੁਇੰਟਲ ਕੱਟੀ ਗਈ ਆ। ਪ੍ਰਸ਼ਾਸਨ ਹਜੇ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਗਾ ਅਤੇ ਡੀਏਪੀ ਲੈਣ ਖਾਤਰ ਦਿਨ ਰਾਤ ਲਾਈਨਾਂ ਤੇ ਤੇ ਗੱਡੀਆਂ ਦੀਆਂ ਸਟੇਸ਼ਨਾਂ ਤੇ ਧੱਕੇ ਖਾਧੇ ਨੇ ਤੇ ਮਹਿੰਗੇ ਭਾਅ ਦੀ ਡੀਏਪੀ ਖਰੀਦ ਕੇ ਆੜ੍ਹਤੀਆਂ ਦੇ ਤੇ ਸੈਲਰ ਮਾਲਕਾਂ ਦੇ ਢਿੱਡ ਭਰੇ ਨੇ। ਇਸ ਲਈ ਸੁੱਤੀ ਪਈ ਸਰਕਾਰ ਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਚੈਲੰਜ ਕਰਦੇ ਹਾਂ ਕਿ ਜੇ ਇੱਕ ਦੋ ਦਿਨਾਂ ਵਿੱਚ ਸਰਕਾਰ ਨੇ ਇਸ ਵੱਲ ਪਾਸੇ ਨਾ ਝਾਕਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਸਰਦੂਲਗੜ੍ਹ।